ਕੁੜੀਆਂ Black Mail ਕਰਦੀਆਂ ਨੇ ਵੀ ਕੋਈ ਮੁੰਡੇ ਦੇ ਨਾਲ ਨਾਈਟ ਸਟੇ ਕੀਤੀ ਤੇ ਮੁੰਡੇ ਦੀ ਤੇ ਆਪਣੀ ਵੀਡੀਓ ਬਣਾ ਲਈ।
ਹਾਂ ਵੀਰੇ, ਕਰਦੀਆਂ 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 ਵੀਰੇ, ਕਰਦੀਆਂ, ਬਿਲਕੁਲ ਕਰਦੀਆਂ।
ਅੱਛਾ,
ਮੇਰਾ ਦੋਸਤ ਹੈ ਇੱਕ, ਉਹਦੇ ਨਾਲ ਹੋਇਆ ਹੋਇਆ ਏਦਾਂ।
ਕੀ ਹੋਇਆ ਸੀ?
ਉਹਦੀਆਂ ਪੈਂਦੀਆਂ ਵਾ ਹਜੇ ਤੱਕ ਤਰੀਕਾਂ ਪੈਂਦੀਆਂ ਵੀਰੇ ਕਲਕੱਤਾ ਵੀ ਆਪਾਂ ਨੂੰ ਕਰ ਦਿੰਦੇ। ਆਪਾਂ ਹੁਣ ਚਲੋ ਨਾਮ ਤਾਂ ਕਿਉਂ ਲੈਣੇ ਹਨਾ, ਹੈਗੇ ਆ ਮੇਰੇ ਕੋਲ ਕੋਆਰਡੀਨੇਟਰ ਕਾਫੀ ਸਾਰੇ ਆ, ਪਰ ਪਹਿਲਾਂ ਭੇਜਦੇ ਰਹਿੰਦੇ ਆ ਵੀ ਬ్రో ਤੁਸੀਂ ਆ ਜਾਓ ਇੱਕ ਵਾਰੀ, ਆਪਾਂ ਮੀਟਿੰਗ ਕਰਦੇ ਆ, ਥ੍ਰੀ ਬੀ ਟੂ ਚੱਲਦੇ ਆ, ਗੇੜਾ ਗੂੜਾ ਮਾਰਦੇ ਆ।
ਥ੍ਰੀ ਬੀ ਟੂ ਕੀ ਹੈ
ਥ੍ਰੀ ਬੀ ਟੂ।
ਤੇ ਕੀ ਕੀ ਹੁੰਦਾ ਵੈਸੇ ਕੁੜੀਆਂ ਦੇ ਨਾਲ? ਕੁਝ ਦੱਸੋਗੇ? ਕੁਝ ਖੁੱਲ੍ਹ ਕੇ ਗੱਲ ਕਰੋਗੇ ਵੀ ਤੁਸੀਂ ਹਾਲੇ ਵੀ ਨਾ ਗੱਲ ਖੁੱਲ੍ਹ ਕੇ ਨਹੀਂ ਕਰ ਰਹੇ।
ਹਾਂਜੀ ਹਾਂਜੀ, ਕਿਉਂਕਿ ਬ్రో ਉਹਨਾਂ ਦੇਖੀ ਜਦੋਂ ਹੁਣ ਤਿੰਨ ਚਾਰ ਗਾਣੇ ਚ ਆ ਗਏ, ਕਿਉਂਕਿ ਉਹ ਪ੍ਰੋਫਾਈਲ ਭੇਜਣ ਲਈ ਅੱਗੇ ਹੋ ਜਾਂਦੀਆਂ ਵੀ ਅਸੀਂ ਅੱਗੇ ਪ੍ਰੋਫਾਈਲ ਭੇਜ ਸਕਦੀਆਂ ਵਾਂ, ਵੀ ਤੁਹਾਨੂੰ ਪਤਾ ਜਿਵੇਂ ਅੱਗੇ ਤੋਂ ਅੱਗੇ ਅੱਗੇ ਤੋਂ ਅੱਗੇ ਕੰਮ ਨਿਕਲ ਹੀ ਜਾਂਦਾ ਉਹਨਾਂ ਨੂੰ।
ਅੱਛਾ,
ਹੂੰ ਜਦੋਂ ਕੁੜੀ ਦੇ ਦੋ ਤਿੰਨ ਗਾਣੇ ਹੋ ਜਾਂਦੇ ਆ, ਕੁੜੀ ਬੜੀ ਚੌੜ ਕਰਦੀ ਹੁੰਦੀ ਆ। ਕੁੜੀ ਨੂੰ ਐ ਨਹੀਂ ਚੇਤਾ ਹੁੰਦਾ ਵੀ ਜਦੋਂ ਤੂੰ ਕੁਛ ਵੀ ਨਹੀਂ ਸੀਗੀ, ਜਦੋਂ ਤੇਰਾ ਇੱਕ ਅੱਧਾ ਗਾਣਾ ਵੀ ਨਹੀਂ ਆਇਆ ਸੀ, ਉਦੋਂ ਤੈਨੂੰ ਬੰਦਾ ਮੂਹਰੇ ਲੈ ਕੇ ਆਉਂਦਾ ਵਾ, ਮੂਹਰੇ ਲੈ ਕੇ ਆਉਂਦਾ ਚੰਗੀ ਤਰ੍ਹਾਂ, ਤੇ ਉਦੋਂ ਬਾਅਦ ਹੀ ਉਹ ਬੰਦੇ ਨੂੰ ਪਾ ਦਿੰਦਾ, ਫਿਰ ਤਾਂ ਕਹਿੰਦੀ ਅਸੀਂ ਕਟਰੀਨਾ ਕੈਫ ਹੀ ਆ ਵੀਰੇ।
ਫਿਰ ਉਹ ਕੁੜੀਆਂ ਘਰੋਂ ਲੜ ਕੇ ਜਾਂਦੀਆਂ ਨੇ, ਫਿਰ ਜਦੋਂ ਉਹ ਇੱਦਾਂ ਦੇ ਜਾਲ 'ਚ ਫਸ ਜਾਂਦੀਆਂ ਨੇ ਵੀ ਇੱਧਰੋਂ ਵੀਡੀਓ ਵੀ ਬਣ ਗਈ ਉਹਨਾਂ ਦੀ ਜਾਂ ਵੀਡੀਓ ਲੀਕ ਕਰਨ ਦੀ ਧਮਕੀਆਂ ਆ ਰਹੀਆਂ, ਸੁਸਾਈਡ ਵੀ ਕਰ ਦਿੰਦੀਆਂ ਨੇ ਕੁੜੀਆਂ। ਤੇ ਤੁਹਾਡੇ ਕੋਲ ਤਾਂ ਕਈ ਕੁੜੀ ਇੱਦਾਂ ਦੀ ਵੀ ਆਉਂਦੀ ਹੋਣਗੀਆਂ ਜਿਹੜੀ ਤੁਹਾਨੂੰ ਦੱਸਦੀ ਹੋਣਗੀਆਂ ਵੀ ਸਾਡੀ ਉਸ ਡਾਇਰੈਕਟਰ ਕੋਲ ਵੀਡੀਓ ਹੈ ਜਾਂ ਉਸ ਕੋਆਰਡੀਨੇਟਰ ਕੋਲ ਵੀਡੀਓ ਹੈ।
ਹਾਂਜੀ। ਅੱਛਾ, ਨਹੀਂ ਬ్రో, ਇਦਾਂ ਨਹੀਂ ਆਪਾਂ ਨੂੰ ਨਹੀਂ ਦੱਸਦੀਆਂ।
ਡਾਇਰੈਕਟ ਨਹੀਂ ਦੱਸਦੀਆਂ।
ਨਹੀਂ, ਡਾਇਰੈਕਟ ਨਹੀਂ ਦੱਸਦੀ।
ਮੰਨਦੇ ਹੋ ਵੀ ਕੁੜੀਆਂ ਦੀ ਹੀ ਗਲਤੀ ਹੁੰਦੀ ਸਿਰਫ, ਜਾਂ ਕਈ ਕੁੜੀਆਂ ਜਿਹੜੀਆਂ ਨੇ ਉਹ ਜਾਣ ਕੇ ਵੀ ਇਹ ਕੰਮ ਕਰਦੀਆਂ ਨੇ? ਸਤਿ ਸ਼੍ਰੀ ਅਕਾਲ ਜੀ, pro plus tv ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡਾ ਆਪਣਾ ਹੋਸਟ ਅਤੇ ਦੋਸਤ ਗੋਮਸੀ। ਮੈਂ ਅਕਸਰ ਹੀ ਨਵੀਆਂ ਨਵੀਆਂ ਚੀਜ਼ਾਂ ਲੈ ਕੇ ਆਣਾ ਤੇ ਮੈਂ ਹਮੇਸ਼ਾ ਨਾ ਵੀਡੀਓ ਐਂਡ ਕਰਨ ਤੋਂ ਪਹਿਲਾਂ ਤੁਹਾਨੂੰ ਚੈਲੰਜ ਦੇ ਕੇ ਜਾਣਾ ਕਿ ਤੁਹਾਨੂੰ ਚੈਲੰਜ ਇਹ ਹੈ ਕਿ ਤੁਸੀਂ ਜਿਹੜੇ ਟੌਪਿਕ ਲਈ ਕਮੈਂਟ ਕਰੋਗੇ ਕਿ ਆਹ ਵਾਲੇ ਟੌਪਿਕ ਤੇ ਵੀਡੀਓ ਲੈ ਕੇ ਆਓ, ਤੇ ਮੈਂ ਉਹੀ ਟੌਪਿਕ ਤੇ ਵੀਡੀਓ ਲੈ ਕੇ ਆਉਂਗਾ। ਰੋਟੀ ਖਾਣ ਲੱਗੇ ਹੋ, ਫੋਨ ਨੂੰ, ਲੈਪਟਾਪ ਦੀ ਸਕਰੀਨ ਨੂੰ ਪਿੱਛੇ ਕਰਕੇ ਰੱਖ ਦਿਓ, ਕਿਉਂਕਿ ਜਦ ਤੱਕ ਇਹ ਪੋਡਕਾਸਟ ਖਤਮ ਹੋਏਗਾ ਤੁਹਾਨੂੰ ਰੋਟੀ ਦਾ ਸਵਾਦ ਆ ਚੁੱਕਾ ਹੋਏਗਾ, ਜਾਂ ਇੱਦਾਂ ਕਹਿ ਸਕਦੇ ਜਦ ਤੱਕ ਤੁਹਾਡੀ ਰੋਟੀ ਖਤਮ ਹੋਏਗੀ ਇਹ ਪੋਡਕਾਸਟ ਦਾ ਸਵਾਦ ਆ ਚੁੱਕਾ ਹੋਏਗਾ। ਤੇ ਅੱਜ ਸਾਡੇ ਨਾਲ ਨਿੱਕੂ ਗਿੱਲ ਭਾਜੀ ਮੌਜੂਦ ਨੇ ਸਾਡੇ ਸਟੂਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਭਾਜੀ। ਔਰ ਅੱਜ ਦਾ ਟੌਪਿਕ ਇਹ ਰਹਿਣ ਵਾਲਾ ਹੈ ਕਿ ਮਾਡਲਿੰਗ ਲਾਈਨ ਦੇ ਵਿੱਚ ਕੁੜੀਆਂ ਜਾਣਾ ਤਾਂ ਚਾਹੁੰਦੀਆਂ ਨੇ, ਕੁੜੀਆਂ ਜਾਂਦੀਆਂ ਵੀ ਨੇ, ਬਟ ਅੱਗੇ ਜਾ ਕੇ ਕੋਆਰਡੀਨੇਟਰਸ ਉਹਨਾਂ ਨੂੰ ਕਿਵੇਂ ਉਹਨਾਂ ਨਾਲ ਮਿਸਬਿਹੇਵ ਕਰਦੇ ਨੇ, ਅਬਿਊਜ਼ ਕਰਦੇ ਨੇ ਔਰ ਉਹਨਾਂ ਨਾਲ ਕਿਵੇਂ ਦਾ ਬਿਹੇਵੀਅਰ ਕਰਦੇ ਨੇ ਕੁੜੀਆਂ ਦੇ ਨਾਲ, ਅੱਜ ਆਪਾਂ ਉਸ ਚੀਜ਼ ਦੇ ਬਾਰੇ ਗੱਲ ਕਰਾਂਗੇ। ਬਹੁਤ ਬਹੁਤ ਸਵਾਗਤ ਹੈ ਨਿੱਕੂ ਭਾਜੀ ਤੁਹਾਡਾ।
ਹਾਂਜੀ, ਤੇ ਜਿਹੜੇ ਕੋਆਰਡੀਨੇਟਰ ਹੈਗੇ ਆ, ਆਪਣੇ ਕਈ ਦੋਸਤ ਵੀ ਹੈਗੇ ਆ, ਤੇ ਉਹ ਅਕਸਰ ਹੀ ਮੈਨੂੰ ਫੋਨ ਕਰਦੇ ਵੀ ਵੀਰੇ ਕੁੜੀਆਂ ਮਤਲਬ ਕਿ ਜੇ ਤੁਹਾਨੂੰ ਮਾਡਲਿੰਗ ਦੇ ਲਈ ਚਾਹੀਦੀਆਂ ਨੇ ਤਾਂ ਆਪਾਂ ਤੁਹਾਨੂੰ ਭੇਜ ਦਿੰਦੇ ਆ, ਪ੍ਰੋਫਾਈਲ ਭੇਜ ਦਿੰਦੇ ਆ ਉਹਨਾਂ ਦੀ, ਦੇਖ ਲਓ ਕਿੱਦਾਂ ਦੀਆਂ ਨੇ।
ਹੂੰ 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 ਹੂੰ
ਤੇ ਆਪਾਂ ਕਹਿੰਦੇ ਹੁੰਦੇ ਬ్రో ਭੇਜ ਦਿਓ, ਆਪਾਂ ਦੇਖ ਲੈਂਦੇ ਆ। ਤੇ ਕਹਿੰਦੇ ਹੁੰਦੇ ਬ్రో ਵੀ ਕੰਪਰੋ ਵਾਲੀਆਂ ਚਾਹੀਦੀਆਂ ਕਿ ਵਿਦਆਊਟ ਕੰਪਰੋ ਚਾਹੀਦੀਆਂ ਵਾ?
ਅੱਛਾ, ਵੀ ਮਤਲਬ ਸ਼ਰੇਆਮ ਕੁੜੀਆਂ ਮੰਨ ਜਾਂਦੀਆਂ ਨੇ ਵੀ ਮਤਲਬ ਜਿੱਦਾਂ ਕੁੜੀਆਂ ਨੂੰ?
ਹਾਂਜੀ, ਸ਼ਰੇਆਮ ਬ్రో, ਸ਼ਰੇਆਮ। ਹਾਂਜੀ ਵੀਰੇ, ਸੌ ਚੋਂ ਹੈਗੀਆਂ ਕੁੜੀਆਂ ਜਿਹੜੀਆਂ ਦਸ ਪਰਸੈਂਟ ਨਹੀਂ ਮਿਲਦੀ ਮੰਨਦੀਆਂ, ਨਹੀਂ ਨੱਬੇ ਪਰਸੈਂਟ ਤਾਂ ਵੀਰੇ ਮੰਨ ਹੀ ਜਾਂਦੀਆਂ ਨੇ।
ਮਤਲਬ ਜੇ ਤੁਸੀਂ ਕਿਸੇ ਕੁੜੀ ਨੂੰ ਕਹਿ ਦਿੱਤਾ ਵੀ ਅਸੀਂ ਤੁਹਾਡੇ ਨਾਲ ਸੈਕਸ ਕਰਨਾ ਹੈ, ਤਾਂ ਉਹ ਕੁੜੀ ਮੰਨ ਜਾਏਗੀ?
ਹਾਂਜੀ ਹਾਂਜੀ, ਆਰਾਮ ਨਾਲ ਮੰਨ ਜਾਂਦੀ ਵੀਰੇ।
ਤੇ ਉਹ ਕੁੜੀ ਨੂੰ ਆਪਣੇ ਘਰ ਦੇ ਦੀ ਕੋਈ ਟੈਨਸ਼ਨ ਨਹੀਂ ਹੁੰਦੀ?
ਕਰਦੇ ਆ, ਕਿਉਂਕਿ ਵੀਰੇ ਰਹਿੰਦੀਆਂ ਸਾਰੀਆਂ ਚੰਡੀਗੜ੍ਹ ਆ। ਸਾਰੀਆਂ ਕੁੜੀਆਂ ਆਲਰੇਡੀ, ਸਾਰੀਆਂ ਨਹੀਂ, ਦਸ ਪਰਸੈਂਟ ਵੀ ਕੁੜੀਆਂ ਲਿਵਿੰਗ 'ਚ ਹੀ ਆ, ਕਿਉਂਕਿ ਅਫੋਰਡ ਕਰ ਨਹੀਂ ਸਕਦੀਆਂ, ਇੰਨੇ ਇੰਨੇ ਰੈਂਟ ਹੋਏ ਹੋਏ ਆ ਫਲੈਟਾਂ ਦੇ।
ਤੇ ਫਿਰ ਉਹ ਮੁੰਡੇ ਦੇ ਨਾਲ ਲਿਵਿੰਗ 'ਚ ਰਹਿਣ ਲੱਗ ਜਾਂਦੀਆਂ ਨੇ।
ਤੇ ਫਿਰ ਰੈਂਟ ਬ్రో ਉਹ ਮਤਲਬ ਕਿ ਉਹ ਭਰਦੇ ਨੇ।
ਅੱਛਾ।
ਹਾਂਜੀ।
ਯਾਰ, ਇਹ ਤਾਂ ਬੜੀ ਸ਼ੌਕਿੰਗ ਜੀ ਗੱਲ ਦੱਸ ਰਹੇ ਹੋ ਤੁਸੀਂ।
ਹਾਂਜੀ
ਤੇ ਕੁੜੀਆਂ ਦੀ ਮਤਲਬ ਜਦੋਂ ਪ੍ਰੋਫਾਈਲ ਆਂਦੀ ਤੁਹਾਡੇ ਕੋਲ ਤੇ ਤੁਸੀਂ ਅਪਰੋਚ ਕਰਦੇ ਹੋ ਉਹਨਾਂ ਨੂੰ ਵੀ ਹਾਂਜੀ ਆਓ ਸਾਨੂੰ ਮਿਲੋ, ਜਾਂ ਫਿਰ ਆਲਰੇਡੀ ਉਹ ਤਿਆਰ ਹੀ ਹੁੰਦੀਆਂ ਨੇ ਕਿ ਚਲੋ ਸਾਨੂੰ ਆਪਾਂ ਤਾਂ ਨਾਈਟ ਸਟੇ ਕਰ ਲਾਂਗੇ ਜੀ?
ਹਾਂਜੀ ਹਾਂਜੀ, ਕਿਉਂਕਿ ਬ్రో ਆਪਾਂ ਇਦਾਂ ਕਿਸੇ ਕੁੜੀ ਨੂੰ ਕਹਿੰਦੇ ਨਹੀਂ ਹੈਗੇ, ਕਿਉਂਕਿ ਆਪਣੇ ਘਰੇ ਵੀ ਭੈਣ ਹੈਗੀ ਹੈ ਨਾ। ਜੇ ਆਪਾਂ ਕਿਸੇ ਦੀ ਕੁੜੀ ਦੇ ਨਾਲ ਅੱਜ ਕਰਾਂਗੇ, ਕੱਲ੍ਹ ਨੂੰ ਆਪਣੀ ਕੁੜੀ ਦੇ ਨਾਲ ਹੋਊਗਾ।
ਬਿਲਕੁਲ।
ਵੀ ਆਪਾਂ ਇਦਾਂ ਦੀ ਕਿਸੇ ਨੂੰ ਨਹੀਂ ਕਹਿੰਦੇ ਕਿ ਆਪਾਂ ਨੂੰ ਚਾਹੀਦਾ ਵਿਦਆਊਟ ਵੀ ਆਪਣਾ ਕੰਮ ਖਤਮ ਕਰਨ, ਆਪਣਾ ਕੰਮ ਖਤਮ ਕਰਕੇ ਆਪਣੇ ਘਰ ਜਾਣ।
ਪਰ ਜਿਹੜੇ ਤੁਸੀਂ ਕਹਿੰਦੇ ਹੋ ਤੁਹਾਡੇ ਕੁਝ ਫਰੈਂਡਸ ਨੇ ਜਿਹੜੇ ਕੋਆਰਡੀਨੇਟਰਸ ਨੇ, ਜਿਹੜੇ ਇਦਾਂ ਕੁੜੀਆਂ ਦੇ ਨਾਲ ਨਾਈਟ ਸਟੇ ਕਰਦੇ ਨੇ, ਉਹ ਕਿਵੇਂ ਦਾ ਬਿਹੇਵ ਕਰਦੇ ਨੇ, ਕੀ ਕਰਦੇ ਨੇ?
ਹਾਂਜੀ ਹਾਂਜੀ
ਤੁਸੀਂ ਉਹਨਾਂ ਬਾਰੇ ਕੁਝ ਦੱਸੋਗੇ ਵੀ ਕੀ ਕੀ ਕਰਦੇ ਨੇ ਉਹ? ਕਾਲਾ ਸੱਚ ਕੀ ਹੈ ਇਸ ਦੇ ਲਾਈਨ ਦੇ ਪਿੱਛੇ ਦਾ?
ਹਾਂਜੀ ਹਾਂਜੀ ਬ్రో, ਕਰਦੇ ਨੇ ਉਹ ਹੈਗਾ ਜੋ ਹੈਗਾ ਉਹਨਾਂ ਦਾ ਹਨਾ, ਵੀ ਆਪਾਂ ਨੂੰ ਕਰ ਦਿੰਦੇ। ਆਪਾਂ ਹੁਣ ਚਲੋ ਨਾਮ ਤਾਂ ਕਿਉਂ ਲੈਣੇ ਹਨਾ, ਹੈਗੇ ਆ ਮੇਰੇ ਕੋਲ ਕੋਆਰਡੀਨੇਟ ਕਾਫੀ ਸਾਰੇ ਆ, ਪਰ ਪਹਿਲਾਂ ਭੇਜਦੇ ਰਹਿੰਦੇ ਆ ਵੀ ਬ్రో ਤੁਸੀਂ ਆ ਜਾਓ ਇੱਕ ਵਾਰੀ, ਆਪਾਂ ਮੀਟਿੰਗ ਕਰਦੇ ਆ, ਥ੍ਰੀ ਬੀ ਟੂ ਚੱਲਦੇ ਆ, ਗੇੜਾ ਗੂੜਾ ਮਾਰਦੇ ਆ।
ਥ੍ਰੀ ਬੀ ਟੂ ਕੀ ਹੈ?
ਥ੍ਰੀ ਬੀ ਟੂ ਚੰਡੀਆਂ ਦਾ ਅਹ, ਕੁੜੀਆਂ ਦਾ ਘਰ ਚੰਡੀਗੜ੍ਹ।
ਕੁੜੀਆਂ ਦਾ ਘਰ, ਚੰਡੀਗੜ੍ਹ 'ਚ ਕੁੜੀਆਂ ਦਾ ਘਰ। ਤੇ ਥ੍ਰੀ ਬੀ ਟੂ 'ਚ ਕੀ ਕੀ ਚੱਲਦਾ ਵੈਸੇ?
ਥ੍ਰੀ ਬੀ ਟੂ ਸਾਰਾ ਕੁਝ ਹੀ ਚੱਲਦਾ ਬ్రో। ਸਹੇਲੀ ਹੈਗੀ ਤੇਰੀ ਬ్రో?
ਹਾਂ ਹਾਂ।
ਹੈਗੀ ਆ? ਜੇ ਨਹੀਂ ਹੈਗੀ ਤਾਂ ਫਿਰ ਥ੍ਰੀ ਬੀ ਟੂ ਗੇੜਾ ਮਾਰ ਲਈ ਇੱਕ ਵਾਰੀ।
ਅੱਛਾ, ਚਲਦੇ ਚਲਦੇ ਸਹੇਲੀ ਬਣ ਜਾਂਦੀ ਹੈ।
ਹਾਂਜੀ, ਚੱਲਦੇ ਚੱਲਦੇ।
ਤੇ ਮੈਂ ਤਾਂ ਸੁਣਿਆ ਸੀ ਵੀ ਥ੍ਰੀ ਬੀ ਟੂ ਦੇ ਵਿੱਚ ਬੜੀਆਂ ਰਿਚ ਪ੍ਰੋਫਾਈਲ ਵਾਲੀਆਂ ਕੁੜੀਆਂ ਰਹਿੰਦੀਆਂ ਨੇ, ਬਹੁਤ ਮਤਲਬ ਰਿਸਪੈਕਟਡ ਘਰ ਦੀਆਂ ਕੁੜੀਆਂ ਰਹਿੰਦੀਆਂ ਨੇ, ਤੇ ਕਿ ਕਿਵੇਂ ਦਾ ਹਾਲ ਹੈ,
ਬ్రో ਕਹਿਣ ਦੀਆਂ ਗੱਲਾਂ ਨੇ, ਸਾਰਾ ਹਿਸਾਬ ਕਿਤਾਬ ਉੱਥੇ ਖੁੱਲਾ ਹੀ ਹੁੰਦਾ।
ਕਿਵੇਂ ਦਾ ਹਾਲ ਹੈ ਉੱਥੇ ਦਾ?
ਕਈਆਂ ਆਪਣੇ ਫਰੈਂਡਾਂ ਦੇ ਨਾਲ ਹੁੰਦੀਆਂ, ਕਈ ਉੱਦਾਂ ਉੱਥੇ ਚੱਲ ਕਰਨ ਜਾਂਦੀਆਂ।
ਅੱਛਾ, ਤੇ ਜਿੱਦਾਂ ਕਲੱਬਸ ਦੇ ਵਿੱਚ ਜਾਂਦੇ ਆ ਆਪਾਂ, ਉੱਥੇ ਚੰਡੀਗੜ੍ਹ ਦੇ ਕਲੱਬਸ ਦੀ ਗੱਲ ਕਰ ਲਈਏ ਜਾਂ ਰੇਵ ਪਾਰਟੀਆਂ ਹੁੰਦੀਆਂ ਨੇ ਜਿਹੜੀਆਂ ਹਨਾ, ਉਹਨਾਂ ਦੀ ਗੱਲ ਕਰ ਲਈਏ ਤਾਂ ਉਹਦੇ ਵਿੱਚ ਕੀ ਹਾਲ ਰਹਿੰਦਾ ਹੈ?
ਹੂੰ ਹਾਂਜੀ। ਹਾਂਜੀ ਹਾਂਜੀ ਹਾਂਜੀ। ਉਹਦੇ ਵਿੱਚ ਬ్రో ਜਿਹੜੀ ਆਪਾਂ ਕਹਿੰਦੇ ਹਾਂ ਨਾ ਵੀ ਸਾਡੀ ਆ ਬੀਬਾ ਕੁੜੀ ਆ, ਸਾਡੀ ਕੁੜੀ ਬਹੁਤ ਸਾਊ ਆ, ਵੀ ਇਹਨੇ ਅੱਜ ਤੱਕ ਕੁਛ ਨਹੀਂ ਕੀਤਾ, ਤੇ ਫੜ ਕੇ ਲੈ ਕੇ ਆਉਣੀ ਪੈਂਦੀ ਆ ਕਲੱਬਾਂ 'ਚ, ਕਿਉਂਕਿ ਮੈਂ ਦੇਖੀਆਂ ਹੋਈਆਂ ਬ్రో।
ਅੱਛਾ, ਕਲੱਬ ਦੇ ਵਿੱਚ ਵੀ ਸੁਣਿਆ ਤਾਂ ਹੈ ਵੀ ਕੁੜੀ ਨੂੰ ਨਸ਼ਾ ਪੱਤਾ ਕਰਾਉਂਦੇ ਨੇ ਤੇ ਬਾਅਦ ਦੇ ਵਿੱਚ ਉਹਨੂੰ ਲੈ ਜਾਂਦੇ ਨੇ ਆਪਦੇ ਨਾਲ, ਆਪਦੇ ਨਾਲ ਲੈ ਕੇ ਜਾਂਦੇ ਨੇ ਕਿ ਉਹ ਆਪ ਚਲੀ ਜਾਂਦੀ ਹੈ?
ਹਾਂਜੀ ਹਾਂਜੀ। ਨਹੀਂ ਨਹੀਂ ਬ్రో, ਉਹ ਆਪਣੇ ਆਪ ਹੀ ਚਲੀਆਂ ਜਾਂਦੀਆਂ ਨੇ, ਲੈ ਜਾਂਦਾ ਕੋਈ ਧੱਕੇ ਨਾਲ ਕਿਸੇ ਨੂੰ ਨਹੀਂ, ਤੇ ਆਪ ਹੀ ਚੱਲ ਜਾਂਦੀਆਂ ਨੇ।
ਹੂੰ ਹੂੰ
ਕਿਉਂਕਿ ਮੁੰਡੇ ਕਿਹੜਾ ਖਿੱਚ ਖਿੱਚ ਕੇ ਪਿਆਉਂਦੇ ਆ ਵੀ ਆਜੋ ਪੀਓ, ਆਜੋ ਪੀਓ, ਇਹ ਆਪ ਹੀ ਆਉਂਦੀਆਂ ਨੇ।
ਨਹੀਂ, ਜਿਹੜੀਆਂ ਕੁੜੀਆਂ ਪੰਜਾਬ ਦੀਆਂ, ਇਹ ਕਹਿ ਦਈਏ ਆਪਾਂ ਲੁਧਿਆਣੇ ਦੀਆਂ, ਜਲੰਧਰ ਦੀਆਂ, ਅੰਮ੍ਰਿਤਸਰ ਦੀਆਂ, ਜਿਹੜੀਆਂ ਆਪਣੇ ਸ਼ਹਿਰ ਦੀਆਂ ਕੁੜੀਆਂ ਨੇ, ਉਹ ਜਾਂਦੀਆਂ ਨੇ ਚੰਡੀਗੜ੍ਹ ਕਿ ਆਪਾਂ ਸਟਰਗਲ ਕਰਾਂਗੇ, ਆਪਾਂ ਮਾਡਲ ਬਣਾਂਗੇ ਜਾਂ ਆਪਾਂ ਗਾਣੇ ਗੁਣੇ ਕਰਾਂਗੇ, ਹਨਾ, ਪ੍ਰੋਫਾਈਲ ਵਧੀਆ ਲਗਾਵਾਂਗੇ, ਤਾਂ ਫਿਰ ਉੱਥੇ ਜਾ ਕੇ ਨਸ਼ਿਆਂ 'ਚ ਪੈ ਜਾਂਦੀਆਂ ਨੇ।
ਹਾਂਜੀ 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 ਹਾਂਜੀ। ਨਸ਼ਿਆਂ 'ਚ ਬ్రో, ਨਸ਼ਿਆਂ 'ਚ ਵੀ ਪੈ ਜਾਂਦੀਆਂ, ਕੋਈ ਨਸ਼ਿਆਂ 'ਚ ਨਹੀਂ ਵੀ ਪੈਂਦੀਆਂ, ਕਈ ਆਪਣਾ ਜੈਨੂਅਨ ਕੰਮ ਕਰਦੀਆਂ, ਕੋਈ ਨਹੀਂ ਕਰਦੀਆਂ ਜੈਨੂਅਨ। ਕਈਆਂ ਦੇ ਫਰੈਂਡ ਕਰਵਾਉਣ ਲੱਗ ਜਾਂਦੇ ਆ, ਕਈ ਆਪ ਆਪ ਹੀ ਪਹਿਲਾਂ ਵਿਗੜੀਆਂ ਹੁੰਦੀਆਂ।
ਬਲੈਕਮੇਲਿੰਗ ਵੀ ਕਰਦੇ ਨੇ ਕਈ ਮੁੰਡੇ ਵੀ ਕੁੜੀ ਦੀ ਵੀਡੀਓ ਬਣਾ ਲਈ, ਜਿੱਦਾਂ ਕੋਈ ਮਾਡਲ ਹੈ ਕੁੜੀ, ਹੈ ਨਾ, ਪ੍ਰੋਫਾਈਲ ਆ ਗਈ ਉਹਦੀ, ਤਾਂ ਫਿਰ ਉਹਨੂੰ ਕਹਿ ਦਿੱਤਾ ਵੀ ਤੇਰੇ ਨਾਲ ਰਾਤ ਰੁਕਣਾ ਆਪਾਂ, ਤੇ ਉਸ ਤੋਂ ਬਾਅਦ ਉਹਦੀ ਕੋਈ ਹੂੰ ਹੂੰ
ਹਾਂਜੀ ਹਾਂਜੀ ਹਾਂਜੀ। ਮੇਰੀ ਮੇਰੇ ਨੌਨ 'ਚ ਕੁੜੀ ਸੀਗੀ, ਵੈਸੇ ਉਹਦਾ ਨਾਮ ਨਹੀਂ ਲਊਂਗਾ ਮੈਂ। ਉਹ ਕਹਿੰਦੀ ਸੀਗੀ ਵੀ ਜਿਹੜਾ ਮੇਰਾ ਫਰੈਂਡ ਸੀਗਾ, ਉਹਨੇ ਮੈਨੂੰ ਕਿਹਾ ਸੀਗਾ ਵੀ ਤੂੰ ਮਾਡਲਿੰਗ ਲਾਈਨ ਦੇ ਵਿੱਚ ਨਹੀਂ ਜਾਣਾ, ਜੇ ਤੂੰ ਜਾਏਂਗੀ ਤਾਂ ਤੇਰੀ ਮੈਂ ਵੀਡੀਓ ਵਾਇਰਲ ਕਰੂੰਗੀ।
ਅੱਛਾ, ਨਿਊਡ ਵੀਡੀਓ।
ਹਾਂਜੀ ਹਾਂਜੀ, ਵੀ ਵੀਡੀਓ ਤੇਰੀ ਮੈਂ ਵਾਇਰਲ ਕਰ ਦੂੰਗੀ ਜੇ ਜੇ ਤੂੰ ਮਾਡਲਿੰਗ ਲਾਈਨ 'ਚ ਗਈ। ਉਹ ਕੁੜੀ ਨੇ ਮੈਨੂੰ ਦੱਸਿਆ ਸੀ ਵੀ ਸਾਰੇ ਇਦਾਂ ਇਦਾਂ, ਉਹ ਆਪਣੇ ਵਿਚਾਰੀ ਹਜੇ ਤੱਕ ਵੀ ਉਹ ਆਪਣੇ ਫਰੈਂਡ ਤੋਂ ਡਰ ਕੇ ਚੋਰੀ ਕੰਮ ਕਰਦੀ ਆ।
ਅੱਛਾ, ਤੇ ਜਿਹੜੇ ਕੁਝ ਕੋਆਰਡੀਨੇਟਰਸ ਦੀ ਗੱਲ ਕਰ ਲਈ ਹੈ, ਡੀਓਪੀ ਦੀ ਗੱਲ ਕਰ ਲਈਏ, ਕਿਸੇ ਦੀ ਵੀ ਡਾਇਰੈਕਟਰਸ ਦੀ ਗੱਲ ਕਰ ਲਈ, ਹੈ ਨਾ, ਜਿੱਦਾਂ ਲਾਈਕ ਤੁਸੀਂ ਵੀ ਡਾਇਰੈਕਟਰ ਹੀ ਹੋ, ਹੈ ਨਾ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਵੈਸੇ ਲਾਈਨ ਦੇ ਵਿੱਚ?
ਹਾਂਜੀ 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 ਹਾਂਜੀ। ਹੋ ਗਏ ਵੀਰੇ ਮੈਨੂੰ ਦਸ ਬਾਰਾਂ ਸਾਲ ਹੋ ਗਏ।
ਦਸ ਬਾਰਾਂ ਸਾਲ ਹੋ ਗਏ। ਜਿੱਦਾਂ ਆਪਾਂ ਡਾਇਰੈਕਟਰਾਂ ਦੀ ਗੱਲ ਕਰ ਲਈਏ ਤਾਂ ਕਈ ਡਾਇ- ਮੈਂ ਸਭ ਨੂੰ ਨਹੀਂ ਕਹਿੰਦਾ ਗਲਤ, ਬਟ ਮੈਂ ਵੀ ਸੁਣਿਆ ਔਰ ਡ- ਕਈ ਡਾਇਰੈਕਟਰਸ ਇੱਦਾਂ ਦੇ ਹੁੰਦੇ ਨੇ ਜਿਹੜੇ ਕੁੜੀਆਂ ਦੀ ਵੀਡੀਓਜ਼ ਬਣਾ ਕੇ ਰੱਖ ਲੈਂਦੇ ਨੇ ਕਿ ਟਾਈਮ ਆਉਣ ਤੇ ਇਹਨੂੰ ਲੀਕ ਕਰਾਂਗੇ।
ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ। ਹੂੰ ਹੂੰ ਹੂੰ। ਹਾਂਜੀ ਹਾਂਜੀ ਹਾਂਜੀ
ਕਈ ਆਪਾਂ ਦੇਖਦੇ ਹਾਂ ਵੀ ਪੁਰਾ- ਪੁਰਾਣੀਆਂ ਮਾਡਲਸ ਜਿਹੜੀਆਂ ਨੇ, ਜਿਹੜੀਆਂ ਜਾਂ ਐਕਟਰੈਸ ਨੇ, ਉਹਨਾਂ ਦੀਆਂ ਵੀਡੀਓਜ਼ ਲੀਕ ਹੁੰਦੀਆਂ ਨੇ, ਤੇ ਉਹਦੇ 'ਚ ਵੀ ਆਪਾਂ ਦੇਖਦੇ ਹਾਂ ਨਾ ਵੀ ਉਹਨਾਂ ਦੀ ਵੀਡੀਓ ਜਿਹੜੀ ਹੈ ਉਹ ਆਈ ਹੁੰਦੀ ਪੁਰਾਣੀ ਕਿਸੇ ਦੀ ਵੀਡੀਓ ਲੀਕ ਹੋਈ ਹੋਈ ਹੈ, ਤਾਂ ਇਹ ਡਾਇਰੈਕਟਰਸ ਦੇ ਵੱਲੋਂ ਹੀ ਕੀਤੀ ਜਾਂਦੀ ਹੈ।
ਹਾਂਜੀ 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 ਹਾਂਜੀ
ਕੋਈ ਕਹਿ ਸਕਦਾ ਕਈਆਂ ਦੇ ਤਾਂ ਉਹ ਹੁੰਦੇ ਆ ਬੁਆਏਫ੍ਰੈਂਡ ਹੁੰਦੇ ਜਿਹੜੇ ਕਰ ਦਿੰਦੇ ਨੇ, ਪਰ ਮੋਸਟਲੀ ਡਾਇਰੈਕਟਰਸ ਵੱਲੋਂ ਵੀ ਕੀਤੀ ਜਾਂਦੀ ਹੈ।
ਹਾਂਜੀ ਹਾਂਜੀ। ਵੀਰੇ ਕਈ ਡਾਇਰੈਕਟਰ ਹੁੰਦੇ ਆ ਜੈਨੂਅਨ, ਜਿੱਦਾਂ ਤੁਹਾਨੂੰ ਮੈਂ ਪਹਿਲਾਂ ਗੱਲ ਕਹੀ ਸੀ, ਮੇਰੇ ਘਰੇ ਭੈਣ ਆ, ਮੈਂ ਇੱਦਾਂ ਦਾ ਕੰਮ ਹੈ ਨਾ ਜੀ, ਅੱਜ ਆਪਣੇ ਨਾਲ ਹੋਊਗਾ ਕੱਲ੍ਹ ਨੂੰ ਕਿਸੇ ਨਾਲ ਵੀ।
ਹੂੰ ਨਹੀਂ ਕਰ ਸਕਦਾ, ਬਿਲਕੁਲ।
ਹੁੰਦੇ ਆ ਕਈ ਕਰ ਦਿੰਦੇ ਆ, ਵੀ ਆਪਣੇ ਖੂਨ 'ਚ ਨਹੀਂ ਹੈਗਾ ਬ੍ਰਦਰ ਇਦਾਂ ਦਾ ਕੰਮ।
ਤੇ ਜਿਹੜੇ ਇਹ ਕਰਦੇ ਨੇ ਇਦਾਂ ਵੀ ਉਹ ਤੁਹਾ- ਤੁਹਾਡੇ ਨੌਨ ਚ ਨੇ ਵੈਸੇ, ਤੇ ਕੀ ਕੀ ਹੁੰਦਾ ਵੈਸੇ ਕੁੜੀਆਂ ਦੇ ਨਾਲ, ਕੁਝ ਦੱਸੋਗੇ?
ਹਾਂਜੀ ਹਾਂਜੀ
ਕੁਝ ਖੁੱਲ੍ਹ ਕੇ ਗੱਲ ਕਰੋਗੇ ਵੀ ਤੁਸੀਂ ਹਾਲੇ ਵੀ ਨਾ ਗੱਲ ਖੁੱਲ੍ਹ ਕੇ ਨਹੀਂ ਕਰ ਰਹੇ
ਹਾਂਜੀ ਹਾਂਜੀ। ਬ੍ਰਦਰ ਮੈਂ ਤਾਂ ਕਹਿੰਦਾ ਵਾ ਜੇ ਕਿਸੇ ਕੁੜੀ ਨੇ ਮਾਡਲਿੰਗ ਲਾਈਨ 'ਚ ਜਾਣਾ ਕਣਾ ਵੀ ਉਹ ਘਰ ਦੇ ਜੇ ਉਹਨਾਂ ਦੇ ਪੇਰੈਂਟਸ ਹੈਗੇ ਵੀ ਉਹਨਾਂ ਨੂੰ ਭੇਜੋ ਹੀ ਨਾ। ਜੇ ਤੁਸੀਂ ਉਹਨਾਂ ਨੂੰ ਕੁੜੀ ਨੂੰ ਭੇਜਦੇ ਹੋ, ਹਰ ਸ਼ੂਟ ਤੇ ਤੁਸੀਂ ਆਪਣੇ ਨਾਲ ਜਾਓ, ਆਪਣੇ ਨਾਲ ਲੈ ਕੇ ਆਓ, ਨਾਈਟ ਦਾ ਸ਼ੂਟ ਕੋਈ ਨਾ ਕਰਨ ਦਿਓ। ਮੈਂ ਤਾਂ ਇਹੀ ਪ੍ਰੈਫਰ ਕਰੂੰਗਾ ਵੀਰੇ।
ਸਾਰੇ ਪੇਰੈਂਟਸ ਨੂੰ।
ਹਾਂਜੀ
ਤੇ ਕਈ ਕੁੜੀਆਂ ਹੁੰਦੀਆਂ ਨੇ ਵੀ ਜਿਹੜੀਆਂ ਘਰੋਂ ਲੜ ਕੇ ਆਉਂਦੀਆਂ ਨੇ ਨਾ ਮਾਡਲਿੰਗ ਲਾਈਨ ਵਾਸਤੇ ਕਿ ਅਸੀਂ ਤਾਂ ਜੀ ਮਾਡਲ ਹੀ ਬਣਨਾ, ਅਸੀਂ ਤਾਂ ਕਰੀਨਾ ਕਪੂਰ ਬਣਨਾ, ਅਸੀਂ ਤਾਂ ਅਹ, ਸ਼ਰਧਾ ਕਪੂਰ ਬਣ ਕੇ ਦਿਖਾਣਾ ਤੁਹਾਨੂੰ। ਫਿਰ ਉਹ ਕੁੜੀਆਂ ਘਰੋਂ ਲੜ ਕੇ ਜਾਂਦੀਆਂ ਨੇ, ਫਿਰ ਜਦੋਂ ਉਹ ਇੱਦਾਂ ਦੇ ਜਾਲ 'ਚ ਫਸ ਜਾਂਦੀਆਂ ਨੇ ਵੀ ਇੱਧਰੋਂ ਵੀਡੀਓ ਵੀ ਬਣ ਗਈ ਉਹਨਾਂ ਦੀ ਜਾਂ ਵੀਡੀਓ ਲੀਕ ਕਰਨ ਦੀ ਧਮਕੀਆਂ ਆ ਰਹੀਆਂ, ਸੁਸਾਈਡ ਵੀ ਕਰ ਦਿੰਦੀਆਂ ਨੇ ਕੁੜੀਆਂ।
ਹਾਂਜੀ ਹਾਂਜੀ ਵੀਰੇ।
ਕੀ ਕੀ ਹੁੰਦਾ ਫਿਰ ਉਦੋਂ?
ਵੀ ਜਿੱਦਾਂ ਕਿਸੇ ਕੁੜੀ ਦੀ ਵੀਡੀਓ ਲੀਕ ਕਰ ਲਈ, ਉਹਦੇ ਪਿੱਛੇ ਹੀ ਸੁਸਾਈਡ ਕਰਦੀ ਹੈ ਜਾਂ ਫਿਰ ਉਹਨਾਂ ਨੂੰ ਕਾਫੀ ਟਾਈਮ ਤੋਂ Black Mail ਕੀਤਾ ਜਾਂਦਾ ਹੈ?
ਹਾਂਜੀ। ਹਾਂਜੀ, ਉਹਨਾਂ ਨੂੰ ਬ్రో ਇਦਾਂ ਕਾਫੀ ਟਾਈਮ ਤੋਂ ਹੀ ਕੀਤਾ ਜਾਂਦਾ ਵਾ।
ਹੂੰ ਹੂੰ।
ਹਾਂਜੀ, ਕਿਉਂਕਿ ਉਹ ਦਸ ਦਸ ਤੰਗ ਹੋ ਜਾਂਦੀਆਂ ਹੁੰਦੀਆਂ ਵਾ ਵੀ ਉਹਨਾਂ ਦੀ ਕੋਈ ਸੁਣਦਾ ਤਾਂ ਹੁੰਦਾ ਨਹੀਂ, ਘਰਦਿਆਂ ਨੇ ਉਹਨਾਂ ਦੇ ਨਹੀਂ ਊਂ ਨਹੀਂ ਸੁਣਨਾ ਹੁੰਦਾ। ਤੇ ਜਿੱਦਾਂ ਕਿ ਹੁਣ ਜਿੱਦਾਂ ਕਿ ਆਪਣੇ ਨਾਲ ਸ਼ੂਟ ਕਰਦੀਆਂ ਨੇ ਵੀ ਗਾਂਹ ਨੂਨ ਚ ਇਦਾਂ ਇਦਾਂ ਕੁੜੀ ਦਾ ਉਹਦਾ ਪਤਾ ਲੱਗਦਾ ਜਾਂਦਾ ਵੀ ਇਹਦੇ ਪ੍ਰੋਬਲਮ ਕੀ ਸੀਗੀ। ਹਾਂਜੀ।
ਤੇ ਤੁਹਾਡੇ ਕੋਲ ਤਾਂ ਕਈ ਕੁੜੀ ਇੱਦਾਂ ਦੀ ਵੀ ਆਉਂਦੀ ਹੋਣਗੀ ਜਿਹੜੀ ਤੁਹਾਨੂੰ ਦੱਸਦੀ ਹੋਣੀ ਵੀ ਸਾਡੀ ਉਸ ਡਾਇਰੈਕਟਰ ਕੋਲ ਵੀਡੀਓ ਹੈ ਜਾਂ ਉਸ ਕੋਆਰਡੀਨੇਟਰ ਕੋਲ ਵੀਡੀਓ ਹੈ।
ਅੱਛਾ, ਨਹੀਂ ਬ్రో, ਇਦਾਂ ਨਹੀਂ ਆਪਾਂ ਨੂੰ ਨਹੀਂ ਦੱਸਦੀਆਂ।
ਡਾਇਰੈਕਟ ਨਹੀਂ ਦੱਸਦੀਆਂ।
ਨਹੀਂ, ਡਾਇਰੈਕਟ ਨਹੀਂ ਦੱਸਦੇ।
ਮੰਨਦੇ ਹੋ ਵੀ ਕੁੜੀਆਂ ਦੀ ਹੀ ਗਲਤੀ ਹੁੰਦੀ ਸਿਰਫ, ਜਾਂ ਕਈ ਕੁੜੀਆਂ ਜਿਹੜੀਆਂ ਨੇ ਉਹ ਜਾਣ ਕੇ ਵੀ ਇਹ ਕੰਮ ਕਰਦੀਆਂ ਨੇ ਕਿ ਸਾਹਮਣੇ ਨੂੰ ਬਦਨਾਮ ਕੀਤਾ ਜਾਵੇ, ਡਾਇਰੈਕਟਰ ਨੂੰ ਜਾਂ ਕੋਆਰਡੀਨੇਟਰ ਨੂੰ ਬਦਨਾਮ ਹੀ ਕੀਤਾ ਜਾਵੇ, ਉਹਦੇ ਵਾਸਤੇ ਵੀ ਕਰਦੀਆਂ ਨੇ, ਜਾਂ ਕਈ ਕੁੜੀਆਂ ਨੂੰ ਸਿਰਫ ਫੇਮ ਦੀ ਪਈ ਹੁੰਦੀ, ਸਾਨੂੰ ਫੇਮ ਮਿਲ ਜੇ ਚਾਹੇ ਜਿੱਦਾਂ ਮਰਜ਼ੀ ਮਿਲ ਜੇ?
ਹਾਂਜੀ ਹਾਂਜੀ ਹਾਂਜੀ। ਬ్రో, ਫੇਮ ਤੱਕ ਹੁੰਦਾ ਤੇ ਇੱਕ ਪੈਸੇ ਵਾਲਾ ਦੇਖਦੀ ਆ ਵੀ ਹਾਂ ਇਹਦੇ ਕੋਲ ਪੈਸੇ ਆ, ਵੀ ਕਾਫੀ ਇਹਦੇ ਕੋਲ ਪੈਸਾ ਵਾ, ਵੀ ਇਹਦੇ ਤੇ ਜਾਣ ਕੇ ਆਪਾਂ ਇੱਕ ਵਾਰੀ ਚਲੋ ਜੋ ਵੀ ਹੁੰਦਾ ਵਾ ਕੰਪਰੋ ਜੋ ਵੀ ਲਾ ਲਓ ਤੁਸੀਂ, ਵੀ ਆਪਾਂ ਇਹਦੇ ਨਾਲ ਕਰਦੇ ਆ, ਇਹਨੇ ਜਦੋਂ ਆਪਣੇ ਨਾਲ ਕਰਤਾ ਆਪਾਂ ਇਹਦਾ ਵੀ ਨਾਮ ਲਵਾਂਗੇ।
ਅੱਛਾ, ਕੁੜੀਆਂ ਫਸਾਉਂਦੀਆਂ ਨਹੀਂ?
ਹਾਂਜੀ, ਪਹਿਲਾਂ ਹਾਂਜੀ, ਵੀ ਤੁਹਾਨੂੰ ਪਹਿਲਾਂ ਪੈਸਿਆਂ ਦੀ ਅਫੋਰਡ ਕਰਨਗੇ ਵੀ ਇੰਨੇ ਪੈਸੇ ਦੇ ਦਿਓ, ਜੇ ਤਾਂ ਤੁਸੀਂ ਮੰਨ ਗਏ ਤਾਂ ਠੀਕ ਆ, ਨਹੀਂ ਤਾਂ ਉਦੋਂ ਬਾਅਦ ਤੁਹਾਡੇ ਤੇ ਕੰਪਲੇਂਟ। ਪਰ ਅਕਸਰ ਆਪਣੀ ਜਿਹੜੀ ਪੰਜਾਬ ਪੁਲਿਸ ਆ ਉਹ ਮੁੰਡਿਆਂ ਦਾ ਯਕੀਨ ਤਾਂ ਮੰਨਦੇ ਨਹੀਂ ਹੈਗੇ, ਉਹ ਤਾਂ ਕੁੜੀਆਂ ਨਾਲ ਹੀ ਜਾਂਦੇ ਨੇ ਵੀ ਕੁੜੀ ਦਾ ਸੱਚ ਮੰਨਦੇ ਆ। ਇਹ ਤੁਹਾਨੂੰ ਪਤਾ ਹੀ ਹੈ ਗਲਤੀ ਸਾਰੀ ਮੁੰਡੇ ਦੀ ਹੁੰਦੀ ਆ, ਕਿਉਂਕਿ ਦੇਖ ਬ੍ਰਦਰ, ਇੱਕ ਹੱਥ ਨਾਲ ਤਾੜੀ ਤਾਂ ਵੱਜਦੀ ਨਹੀਂ ਹੁੰਦੀ, ਤਾੜੀ ਤਾਂ ਦੋਨੇ ਹੱਥਾਂ ਨਾਲ ਵੱਜਦੀ ਆ ਨਾ। ਜੇ ਕੁੜੀ ਦਾ ਮਤਲਬ ਕਿ ਬਲਾਤਕਾਰ ਵੀ ਹੋਇਆ ਜਾਂ ਕੁਝ ਵੀ ਹੋਇਆ ਤੇ ਕੱਲੀ ਮੁੰਡੇ ਦੀ ਗਲਤੀ ਥੋੜੀ ਆ, ਕੁੜੀ ਦੀ ਤਾਂ ਵੀ ਹੋਊਗੀ।
ਨਹੀਂ, ਜਿਹੜੀ ਕੁੜੀ ਦਾ ਬਲਾਤਕਾਰ ਹੋਇਆ ਉਹਦੇ ਚ ਕੁੜੀ ਦੀ ਕੀ ਗਲਤੀ ਵਿਚਾਰੀ ਦੀ, ਹਨਾ?
ਗਲਤ ਹੋ ਗਿਆ ਨਾ,
ਮੈਂ ਉਹੀ ਤਾਂ ਪੁੱਛ ਰਿਹਾ ਵੀ ਜਿਹੜੀ ਕੁੜੀ ਦਾ ਬਲਾਤਕਾਰ ਹੋਇਆ ਉਹਦੇ ਚ ਕੁੜੀ ਦੀ ਥੋੜੀ ਗਲਤੀ ਹੈ।
ਉਹ ਭਲਾ ਤਾਂ ਕੰਪਰੋ ਕਹਿਣੇ ਹਨਾ,
ਉਹ ਮੁੰਡੇ ਜਿਹੜੇ ਨੇ ਸਿਰਫ ਉਹ ਪੌਨ, ਕੁਝ ਮੁੰਡੇ, ਸਾਰੇ ਮੁੰਡੇ ਨਹੀਂ।
ਇਹ ਤਾਂ ਕੱਟੀ ਜਾਊ ਹਨਾ।
ਹਾਂ ਹਾਂ, ਮੈਂ ਉਹ ਤਾਂ ਗੱਲ ਕਰ ਰਿਹਾ ਵੀ ਜਿਹੜੇ ਕੁਝ ਮੁੰਡੇ ਨੇ ਉਹ ਪੌਨ ਐਡਿਕਟਡ ਹੋ ਜਾਂਦੇ ਨੇ, ਵੀਡੀਓਜ਼ ਦੇਖਦੇ ਨੇ, ਬਲੂ ਵੀਡੀਓਜ਼ ਦੇਖਦੇ ਨੇ, ਆਹ ਤਾਂ ਹੁੰਦਾ ਵੀ ਯਾਰ ਇਹਦੇ 'ਚ ਇਦਾਂ ਹੋ ਰਿਹਾ ਅਸੀਂ ਵੀ ਕਰਕੇ ਦੇਖਾਂਗੇ, ਤੇ ਉਹ ਫਿਰ ਉਹ ਉਹ ਗਲਤ ਤਰੀਕੇ ਨਾਲ ਕਰਦੇ ਨੇ।
ਹੂੰ ਹੂੰ ਹੂੰ। ਕਿਉਂਕਿ ਇੱਕ ਦੇਖ ਵੀਰੇ, ਸੌਰੀ ਗੱਲ ਕੱਟ ਗਿਆ, ਇੱਕ ਮੈਂ ਆਪਣੇ ਇੱਕ ਕਾਲ ਵੀ ਆਉਂਦੀ ਹੈ, ਇੱਕ ਨਾਈਟ ਕਾਲ, ਉਹ ਚ ਕੁੜੀ ਪਹਿਲਾਂ ਆਪਣਾ ਸਭ ਕੁਝ ਵੀਡੀਓ ਕਾਲ ਤੇ ਦਿਖਾਉਂਦੀ ਆ, ਉਦੋਂ ਬਾਅਦ ਉਹਨੂੰ ਕੰਪੈਲ ਕਰਦੀ ਆ ਵੀ ਅਸੀਂ ਤੁਹਾਡੀ YouTube ਤੇ ਵੀਡੀਓ ਪਾ ਦਾਂਗੇ, ਨਹੀਂ ਸਾਨੂੰ ਇੰਨੇ ਪੈਸੇ ਦਿਓ, ਇੰਨੇ ਪੈਸੇ ਦਿਓ।
ਬਾਕੀ ਹੂੰ ਹੂੰ ਹੂੰ
ਉਹ ਸੁਣੀ ਆ?
ਇਹ ਤਾਂ ਇਹ ਤਾਂ ਸਕੈਮ ਵੀ ਚੱਲਦਾ ਹੈ ਨਾ, ਫਰਾਡ ਚੱਲਦਾ ਇਹ ਤਾਂ।
ਹਾਂਜੀ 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 ਹਾਂਜੀ। ਦੇਖੀ ਤੁਸੀਂ ਇਦਾਂ ਦੀ ਵੀਡੀਓ?
ਮੈਂ ਦੇਖਦਾ, ਮੈਨੂੰ ਵੀ ਮਤਲਬ ਕਈ ਇਦਾਂ ਹੀ WhatsApp ਤੇ ਵੀਡੀਓ ਕਾਲ ਆ ਜਾਂਦੀ ਹੈ, ਜੇ ਤੁਸੀਂ ਚੱਕ ਲਈ ਤਾਂ ਉਹ ਵੀ ਮਤਲਬ ਕੱਪੜੇ ਲਾ ਕੇ ਦਿਖਾਉਣ ਲੱਗ ਜਾਂਦੀ।
ਹਾਂਜੀ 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 ਹਾਂ ਹਾਂਜੀ
ਹਾਂ ਮੈਂ ਦੇਖੀ ਹੈ। ਤੇ ਉਹਦੇ ਵਿੱਚ ਫਿਰ ਉਹ ਇਹ ਆ ਵੀ ਬਾਅਦ ਚ ਬੰਦੇ ਨੂੰ Black Mail ਕਰਦੀ ਵੀ ਤੇਰੇ ਘਰਦਿਆਂ ਨੂੰ ਸ਼ੇਅਰ ਕਰ ਦਾਂਗੇ। ਆਲਰੇਡੀ ਉਹਦੇ ਘਰਦਿਆਂ ਦੇ ਨੰਬਰ ਸਾਰੇ ਉਹਦੇ ਕੋਲ ਹੁੰਦੇ ਹੀ ਹੁੰਦੇ ਨੇ।
ਹਾਂਜੀ ਹਾਂਜੀ ਹਾਂਜੀ
ਹਾਂ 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 ਹਾਂ। ਤੇ ਬਾਈ ਮੈਂ ਇਹ ਤਾਂ ਪੁੱਛਣਾ ਚਾਹੁੰਦਾ ਵੀ ਜਿਹੜੀਆਂ ਕੁੜੀਆਂ ਮਾਡਲਿੰਗ ਲਾਈਨ 'ਚ ਜਾਣ ਦਾ ਸੁਪਨਾ ਦੇਖ ਰਹੀਆਂ ਨੇ, ਇਹ ਜਿਹੜੀਆਂ ਚਾਹੁੰਦੀਆਂ ਨੇ ਯਾਰ ਅਸੀਂ ਹੁਣ ਚਲੇ ਜਾਈਏ, ਵੀ ਉਹਨਾਂ ਦਾ ਕੀ ਕਹਿਣਾ ਚਾਹੋਗੇ ਵੀ ਕੀ ਕਰਨ?
ਹਾਂਜੀ ਹਾਂਜੀ। ਵੀਰੇ ਉਹਨਾਂ ਦਾ ਮੈਂ ਇੱਕ ਹੀ ਗੱਲ ਕਹਿਣਾ ਚਾਹੂੰਗਾ, ਜੇ ਤਾਂ ਉਹਨਾਂ ਦੇ ਪੇਰੈਂਟਸ ਹੈਗੇ ਆ ਜਾਂ ਉਹਨਾਂ ਦਾ ਕੋਈ ਬ੍ਰਦਰ ਜਾਂ ਕੋਈ ਘਰ ਚ ਉਹਨਾਂ ਦੀ ਸਪੋਰਟ ਕਰਦਾ, ਵੀ ਹਰ ਸ਼ੂਟ ਤੇ ਉਹਨਾਂ ਨੂੰ ਨਾਲ ਜਾਣਾ ਚਾਹੀਦਾ। ਜੇ ਇਕੱਲੀ ਕੁੜੀ ਨੂੰ ਬੁਲਾਉਂਦੀ ਆ ਤੇ ਇਕੱਲੀ ਕੁੜੀ ਨੂੰ ਨਹੀਂ ਭੇਜਣਾ ਚਾਹੀਦਾ ਗਾ।
ਤੇ ਜਿਹੜੀ ਕੁੜੀਆਂ ਵੀ ਮਤਲਬ ਘਰ ਤੋਂ ਬਾਹਰ ਹੀ ਰਹਿੰਦੀਆਂ ਨੇ ਆਲਰੇਡੀ, ਉਹ ਕਹਿੰਦੀਆਂ ਨੇ ਵੀ ਅਸੀਂ ਕੁਝ ਕਰਨਾ, ਉਹ
ਉਹ ਤਾਂ ਉਹਨਾਂ ਦੇ ਪੱਕੇ ਵੀਰੇ ਫਿਆਂਸੇ ਹੁੰਦੇ ਆ ਜਾਂ ਬੀਐਫ ਹੋ ਗਿਆ
ਵੀ ਤੁਸੀਂ ਕੀ ਕਹਿਣਾ ਚਾਹੋਗੇ ਉਹਨਾਂ ਕੁੜੀਆਂ ਨੂੰ ਵੀ ਜਿਹੜੀਆਂ ਨਾ ਮਾਡਲਿੰਗ ਲਾਈਨ 'ਚ ਹੀ ਜਾਣਾ ਚਾਹੁੰਦੀਆਂ ਨੇ ਤੇ ਉਹ ਕਹਿੰਦੀਆਂ ਨੇ ਵੀ ਕਈ, ਦੇਖੋ ਕਈ ਤਾਂ ਕਹਿੰਦੇ ਨੇ ਅਸੀਂ ਕੁਝ ਵੀ ਕਰ ਲਾਂਗੇ।
ਉਹਨਾਂ ਨੇ। ਹੂੰ ਹੂੰ ਹੂੰ।
ਲਾਈਕ ਮੇਰੀ ਵੀ ਇੱਕ ਫਰੈਂਡ ਸੀ, ਮਤਲਬ ਸੀ ਇਸ ਕਰਕੇ ਯੂਜ਼ ਕਰ ਰਿਹਾ, ਮੇਰੀ ਉਹਦੇ ਨਾਲ ਹੁਣ ਗੱਲ ਨਹੀਂ ਹੁੰਦੀ। ਮੇਰੀ ਵੀ ਇੱਕ ਫਰੈਂਡ ਸੀ, ਉਹਨੇ ਮੈਨੂੰ ਡਾਇਰੈਕਟ ਕਿਹਾ ਸੀਗਾ ਵੀ ਮੈਂ ਤਾਂ ਜੀ ਕੁਝ ਵੀ ਕਰ ਲੂੰਗੀ ਇਸ ਲਾਈਨ 'ਚ ਅੱਗੇ ਜਾਣ ਵਾਸਤੇ।
ਹਾਂਜੀ ਹਾਂਜੀ ਬ੍ਰਦਰ, ਆਪਾਂ ਨੂੰ ਵੀ ਆਉਂਦੀਆਂ ਪ੍ਰੋਫਾਈਲਾਂ।
ਅੱਛਾ, ਕੁੜੀਆਂ ਆਪਣੇ ਮੂੰਹੋਂ ਕਹਿੰਦੀਆਂ ਨੇ?
ਹਾਂਜੀ ਹਾਂਜੀ, ਆਪਣੇ ਮੂੰਹੋਂ ਕਹਿੰਦੀਆਂ। ਮੇਰੇ ਹਜੇ ਤੱਕ ਫੋਨ 'ਚ ਮੈਸੇਜ, ਸਰ ਤੁਸੀਂ ਹਮਕੋ ਕਾਮ ਦੋ, ਹਮ ਜੋ ਕੁਛ ਕਰੇਂਗੇ ਆਪ ਬੋਲ ਦੋ, ਨਾਈਟ ਸਟੇ ਕਰੇਂਗੇ ਕੰਪਰੋ।
ਕੁੜੀਆਂ ਆਪ ਕਹਿੰਦੀਆਂ ਨੇ?
ਹਾਂ, ਪੇਮੈਂਟ ਵੀ ਪੇਮੈਂਟ ਵੀ ਨਹੀਂ ਮੰਗਦੀਆਂ ਬ్రో, ਪੇਮੈਂਟ ਵੀ ਨਹੀਂ ਚਾਹੀਦੀ। ਉਹ ਕਹਿੰਦੇ ਤੁਸੀਂ ਸਾਨੂੰ ਸ਼ੂਟ ਤੇ ਬੁਲਾ ਲਓ, ਸਾਨੂੰ ਬਸ ਕੰਮ ਦੇਈ ਚੱਲੋ, ਵੀ ਪਹਿਲਾਂ ਤੁਸੀਂ ਸਾਨੂੰ ਅਹ, ਤੁਸੀਂ ਨਾ ਪੇਮੈਂਟ ਦਿਓ, ਸਾਨੂੰ ਅੱਗੇ ਪੇਮੈਂਟ ਦਵਾ ਦਿਓ।
ਯਾਰ ਇਹ ਤਾਂ ਬੜੀ ਮਤਲਬ ਅਜੀਬ ਜੀ ਗੱਲ ਮੈਂ ਤੁਹਾਡੇ ਵੱਲੋਂ ਸੁਣ ਰਿਹਾ। ਪੈਸੇ ਵੀ ਨਹੀਂ ਲੈਂਦੀਆਂ, ਨਾਈਟ ਸਟੇ ਵੀ ਕਰ ਲੈਂਦੀਆਂ ਨੇ ਤੇ ਕਹਿੰਦੀਆਂ ਨੇ ਵੀ ਬਸ ਸਾਨੂੰ ਕੰਮ ਦਵਾਈ ਜਾਓ।
ਹੂੰ ਕਿਉਂਕਿ ਹਾਂਜੀ ਹਾਂ ਹਾਂਜੀ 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 ਕਿਉਂਕਿ ਬ్రో ਉਹਨਾਂ ਦੇਖੀ ਜਦੋਂ ਹੁਣ ਤਿੰਨ ਚਾਰ ਗਾਣੇ ਚ ਆ ਗਏ, ਕਿਉਂਕਿ ਉਹ ਪ੍ਰੋਫਾਈਲ ਭੇਜਣ ਲਈ ਅੱਗੇ ਹੋ ਜਾਂਦੀਆਂ ਵੀ ਅਸੀਂ ਅੱਗੇ ਪ੍ਰੋਫਾਈਲ ਭੇਜ ਸਕਦੀਆਂ ਵਾਂ, ਵੀ ਤੁਹਾਨੂੰ ਪਤਾ ਜਿਵੇਂ ਅੱਗੇ ਤੋਂ ਅੱਗੇ ਅੱਗੇ ਤੋਂ ਅੱਗੇ ਕੰਮ ਨਿਕਲ ਹੀ ਜਾਂਦਾ ਉਹਨਾਂ ਨੂੰ।
ਅੱਛਾ।
ਹੂੰ ਜਦੋਂ ਕੁੜੀ ਦੇ ਦੋ ਤਿੰਨ ਗਾਣੇ ਹੋ ਜਾਂਦੇ ਆ, ਕੁੜੀ ਬੜੀ ਚੌੜ ਕਰਦੀ ਹੁੰਦੀ ਆ। ਕੁੜੀ ਨੂੰ ਐ ਨਹੀਂ ਚੇਤਾ ਹੁੰਦਾ ਵੀ ਜਦੋਂ ਤੂੰ ਕੁਛ ਵੀ ਨਹੀਂ ਸੀਗੀ, ਜਦੋਂ ਤੇਰਾ ਇੱਕ ਅੱਧਾ ਗਾਣਾ ਵੀ ਨਹੀਂ ਆਇਆ ਸੀ, ਉਦੋਂ ਤੈਨੂੰ ਬੰਦਾ ਮੂਹਰੇ ਲੈ ਕੇ ਆਉਂਦਾ ਵਾ, ਮੂਹਰੇ ਲੈ ਕੇ ਆਉਂਦਾ ਚੰਗੀ ਤਰ੍ਹਾਂ, ਤੇ ਉਦੋਂ ਬਾਅਦ ਹੀ ਉਹ ਬੰਦੇ ਨੂੰ ਭੁੱਲ ਜਾਂਦਾ। ਫੇਰ ਤਾਂ ਕਹਿੰਦੀਆਂ ਅਸੀਂ ਕਟਰੀਨਾ ਕੈਫ ਹੀ ਆ ਵੀਰੇ, ਇੱਥੇ ਭੁੱਲਦੀਆਂ ਵੀ ਬੜੀ ਛੇਤੀ ਆ।
ਅੱਛਾ, ਜਿਹੜੀ ਕੁੜੀ ਦੀ ਅਸੀਂ ਹੈਲਪ ਕਰਦੇ ਹੋ, ਤੁਸੀਂ ਹੈਲਪ ਕਰ ਦਿੰਦੇ ਹੋ ਵੀ ਉਹ ਕੁੜੀਆਂ ਬਾਅਦ ਚ ਮਤਲਬ ਇੱਕ ਹੰਕਾਰ।
ਹਾਂਜੀ ਹਾਂ ਹਾਂਜੀ। ਇੱਕ ਗੱਲ ਹੈਗੀ ਆ ਮੇਰਾ ਵੀਰਾ ਗੁਰੀ, ਤੇ ਚਲੋ ਕੁੜੀ ਦਾ ਨਾਮ ਤਾਂ ਨਹੀਂ ਮੈਂ ਲਊਂਗਾ, ਵੀ ਉਹ ਨਾ ਪਹਿਲਾਂ ਆਪਣੇ ਕੋਲ ਆਏ ਕੰਮ ਨੂੰ, ਸਾਨੂੰ ਸ਼ੂਟ ਦੇ ਵਿੱਚ ਕੰਮ ਦਵਾ ਦਿਓ, ਸਾਡਾ ਰੈਂਟ ਨਹੀਂ ਨਿਕਲਦਾ, ਅਸੀਂ ਭੁੱਖੀਆਂ ਵਾਂ, ਅਸੀਂ ਇਹ ਉਹ ਹਨਾ। ਚੱਲ ਮੈਂ ਗੁਰੀ ਵੀਰੇ ਨੂੰ ਕਿਹਾ, ਗੁਰੀ ਵੀਰਾ ਬੜਾ ਰਿਸਪੈਕਟਡ ਆਪਣਾ, ਤੇ ਉਹਨੂੰ ਮੈਂ ਕਿਹਾ, ਮੈਂ ਕਿਹਾ ਵੀਰੇ ਵੀ ਆਪ- ਇਹ ਕੁੜੀ ਨੂੰ ਕੰਮ ਦੇ ਲਈ ਜ਼ਰੂਰਤ ਆ, ਵੀ ਇਹਨੂੰ ਕੰਮ ਕੁੰਮ ਤੇ ਆਪਾਂ ਸ਼ੂਟ ਤੇ ਬੁਲਾ ਲਿਆ ਕਰਾਂਗੇ ਫਲੈਟ 'ਚ। ਗੁਰੀ ਵੀਰੇ ਕਹਿੰਦਾ ਚਲੋ ਕੋਈ ਨਾ ਵੀ ਆਪਾਂ ਬੁਲਾ ਲਿਆ ਕਰਾਂਗੇ। ਤੇ ਉਹ ਕੁੜੀ ਦਾ ਐਡਾ ਜ਼ਿਆਦਾ ਐਟੀਟਿਊਡ ਹੋ ਗਿਆ ਬ్రో, ਵੀ ਉਹ ਹੁਣ ਕਹਿੰਦੀ ਕਹਿੰਦੀ ਮੈਂ ਤਾਂ ਇੰਨੀ ਪੇਮੈਂਟ 'ਚ ਕੰਮ ਕੁੰਮ ਨਹੀਂ ਕਰਦੀ।
ਅੱਛਾ,
ਹੂੰ ਕਿੱਥੇ ਉਹ ਫ੍ਰੀ ਮਿਹਨਤਾਂ ਕਰਦੀ ਹੁੰਦੀ ਸੀ, ਪਲੀਜ਼ ਮੈਨੂੰ ਸ਼ੂਟ 'ਚ ਲੈ ਲਓ ਪਲੀਜ਼, ਇਦਾਂ ਇਦਾਂ।
ਵੀ ਮਤਲਬ ਇੱਥੇ ਜਿਹੜੇ ਅਹ, ਕੁੜੀਆਂ ਦੀ ਬਾਹਾਂ ਫੜਨ ਵਾਲੇ ਨੇ ਸਹੀ ਲੋਕ, ਉਹਨਾਂ ਨਾਲ ਫਿਰ ਕੁੜੀਆਂ ਧੋਖਾ ਕਰ ਜਾਂਦੀਆਂ ਨੇ, ਹੰਕਾਰ ਜਾਂਦੀਆਂ ਨੇ।
ਹਾਂਜੀ, ਬਿਲਕੁਲ ਕਰ ਜਾਂਦੀ ਆ। ਹਾਂਜੀ ਹਾਂਜੀ।
ਤੇ ਕਿਹਦੀ ਗਲਤੀ ਮੰਨਦੇ ਹੋ, ਕੁੜੀ ਦੀ ਮੰਨਦੇ ਹੋ ਜਾਂ ਮੁੰਡੇ ਦੀ ਮੰਨਦੇ ਹੋ?
ਮੈਂ ਤਾਂ ਵੀਰੇ ਕੁੜੀ ਦੇ ਮੰਨਦਾ ਵਾਂ।
ਹੂੰ
ਜਦੋਂ ਮਤਲਬ ਕਿ ਤੂੰ ਪਹਿਲਾਂ ਕੁਛ ਹੈ ਨਹੀਂ ਸੀਗੀ, ਜਦੋਂ ਸਾਡੇ ਆ ਕੇ ਸਾਡੇ ਕੋਲ ਆ ਕੇ ਤੂੰ ਮਿੰਨਤਾਂ ਕਰਦੀ ਸੀਗੀ ਵੀ ਮੈਨੂੰ ਕੰਮ ਦੇ ਦਿਓ, ਕੰਮ ਦੇ ਦਿਓ, ਹਨਾ। ਜਦੋਂ ਹੁਣ ਤੈਨੂੰ ਕੰਮ ਅਸੀਂ ਦਿੱਤਾ, ਜਦੋਂ ਮਾੜਾ ਮੋਟਾ ਤੈਨੂੰ ਵੀ ਅੱਗੇ ਸ਼ੂਟ ਤੇ ਸ਼ੂਟ ਦਵਾਤਾ, ਤੂੰ ਅੱਗੇ ਜਾ ਕੇ ਲਿੰਕ ਬਣਾ ਦੇ, ਤੇ ਹੁਣ ਸਾਨੂੰ ਹੀ ਸਾਡੀ ਬਿੱਲੀ ਸਾਨੂੰ ਹੀ ਮਿਆਉਂ ਕਰਕੇ ਦੱਸੂਗੀ।
ਹੂੰ ਹੂੰ ਪਰ ਤੁਸੀਂ ਮਤਲਬ ਉਹ ਮੁੰਡਿਆਂ ਨੂੰ ਸਹੀ ਮੰਨਦੇ ਹੋ ਜਾਂ ਉਹ ਕੋਆਰਡੀਨੇਟਰਸ ਨੂੰ ਸਹੀ ਮੰਨਦੇ ਹੋ ਜਿਹੜੀਆਂ ਜਿਹੜੇ ਕੁੜੀਆਂ ਨਾਲ ਕੰਪਰੋਮਾਈਜ਼ ਕਰਕੇ ਉਹਨਾਂ ਨੂੰ ਅੱਗੇ ਲੈ ਕੇ ਆਉਂਦੇ ਨੇ?
ਹੂੰ। ਹਾਂ ਵੀਰੇ, ਬ- ਬਿਲਕੁਲ ਮੈਂ ਸਹੀ ਮੰਨਦਾ ਵਾਂ, ਕਿਉਂਕਿ ਇੱਥੇ ਅੱਜ ਕੱਲ੍ਹ ਨਾ ਜਿਹਦਾ ਆਪਾਂ ਕਰਾਂਗੇ ਕੋਈ ਨਹੀਂ ਅੱਜ ਕੱਲ੍ਹ ਅਹਿਸਾਨ ਮੰਨਦਾ, ਆਪਦਾ ਮਤਲਬ ਕੱਢ ਲਓ।
ਤੇ ਜਿਹੜੀਆਂ ਕੁੜੀਆਂ ਵਿਚਾਰੀਆਂ ਘਰੋਂ ਆਲਰੇਡੀ ਦੁਖੀ ਨੇ, ਤੇ ਉਹ ਤਾਂ ਹੋਰ ਦੁਖੀ ਹੁੰਦੀਆਂ ਹੋਣਗੀਆਂ ਕੋਆਰਡੀਨੇਟਰਸ ਕੋਲ ਆ ਕੇ।
ਵੀਰੇ। ਮਤਲਬ ਕਿ ਜਿਹੜੀਆਂ ਮਤਲਬ ਕਿ ਸਾਊ ਘਰ ਦੀਆਂ ਕੁੜੀਆਂ ਨੇ, ਜਿਹੜੀਆਂ ਵਧੀਆ ਕੁੜੀਆਂ, ਉਹ ਸ਼ੂਟ ਲਾਈਨ ਦਾ ਉਹਨੂੰ ਪਤਾ, ਉਹ ਕੰਮ ਹੀ ਨਹੀਂ ਕਰਦੀਆਂ ਗੀਆਂ, ਕਿਉਂਕਿ ਹੋਰ ਦੁਨੀਆ ਤੇ ਵੀਰੇ ਕੰਮ ਘੱਟ ਆ। ਕੋਈ ਹੋਰ ਜੌਬ ਕਰ ਲਓ ਤੁਸੀਂ, ਕੇ ਐਫ ਸੀ 'ਚ ਲੱਗ ਜਾਓ, ਮੈਕਡੀ 'ਚ ਲੱਗ ਜਾਓ, ਕੋਈ ਸੇਲਜ਼ਮੈਨ ਦਾ ਦੇਖ ਲਓ, ਇੰਨੇ ਕੰਮ ਆ ਵੀਰੇ, ਹੋਰ ਕੰਮ ਕਰ ਲਓ।
ਹੂੰ।
ਜ਼ਰੂਰ ਤੁਸੀਂ ਮਾਡਲਿੰਗ ਦਾ ਹੀ ਕਰਨਾ ਵਾ? ਚੰਡੀਗੜ੍ਹ 'ਚ ਵੀਰੇ ਕਿੰਨੇ ਕੰਮ ਆ, ਹੋਰ ਕੰਮ ਵੀ ਕਰ ਸਕਦੀਆਂ ਨੇ।
ਕੁੜੀਆਂ Black Mail ਕਰਦੀਆਂ ਨੇ ਵੀ ਕੋਈ ਮੁੰਡੇ ਦੇ ਨਾਲ ਨਾਈਟ ਸਟੇ ਕੀਤੀ ਤੇ ਮੁੰਡੇ ਦੀ ਤੇ ਆਪਣੀ ਵੀਡੀਓ ਬਣਾ ਲਈ।
ਹਾਂ ਵੀਰੇ, ਕਰਦੀਆਂ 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 ਵੀਰੇ, ਕਰਦੀਆਂ, ਬਿਲਕੁਲ ਕਰਦੀਆਂ।
ਅੱਛਾ,
ਮੇਰਾ ਦੋਸਤ ਹੈ ਇੱਕ, ਉਹਦੇ ਨਾਲ ਹੋਇਆ ਹੋਇਆ ਐਡਾ, ਉਹਦੀਆਂ ਪੈਂਦੀਆਂ ਵਾ ਹਜੇ ਤੱਕ ਤਰੀਕਾਂ ਪੈਂਦੀਆਂ ਵੀਰੇ ਕਲਕੱਤਾ,
ਕੀ ਹੋਇਆ ਸੀ? ਉਹਦੇ ਤੇ ਕੇਸ ਕਰਤਾ ਕੁੜੀ ਨੇ?
ਉਹ ਤੇ ਕੇਸ ਕਰਤਾ ਕੁੜੀ ਨੇ, ਕਿਉਂਕਿ ਸ਼ੂਟ ਸੀਗਾ ਵੀਰੇ ਕਲਕੱਤੇ, ਕਲਕੱਤੇ ਸ਼ੂਟ ਕਰਨ ਗਏ ਤੇ ਜੋ ਵੀ ਕੁਝ ਹੁੰਦਾ ਹਨਾ ਕੰਪਰੋ, ਉਹਨਾਂ ਨੇ ਆਪਣਾ ਰੂਮ ਦੇ ਵਿੱਚ ਕੀਤਾ ਤੇ ਕਰਕੇ ਉਸ ਤੋਂ ਬਾਅਦ ਉਹਨੂੰ ਕਿਹਾ ਵੀ ਮੈਨੂੰ ਇੰਨੇ ਪੈਸੇ ਦੇ ਦੇ, ਜਾਂ ਵੀ ਆਪਣੀ ਮੈਨੂੰ ਗੱਡੀ ਗੱਡੀ ਦੇ ਦੇ ਆਪਣੀ, ਮੈਂ ਗੱਡੀ ਮੇਰੇ ਨਾਲ ਨਾਂ ਲਗਾ ਦੇ, ਨਾ ਕਰਾ ਦੇ।
ਕਾਹਦਾ? ਹੂੰ ਹੂੰ ਵੀਡੀਓ ਭੇਜ। ਹੂੰ।
ਤੇ ਉਹ ਨਹੀਂ ਮੰਨਿਆ, ਉਹ ਕਹਿੰਦਾ ਜੋ ਤੂੰ ਕਰਨਾ ਕਰ ਲੈ। ਤੇ ਉਹ ਕੁੜੀ ਨੇ ਹੁਣ ਉਹਦੇ ਉੱਪਰ ਕੇਸ ਕਰਤਾ
ਕੇਸ ਕੇਸ ਕਾਹਦਾ ਕੀਤਾ?
ਵੀ ਮੇਰਾ ਇਹਨੇ ਧੱਕੇ ਦੇ ਨਾਲ ਵੀ ਬਲਾਤਕਾਰ ਕਰਤਾ। ਹੂੰ।
ਉਹਦੇ ਤੇ ਹਾਲੇ ਵੀ ਕੇਸ ਚੱਲਦੇ ਨੇ।
ਹਾਂ ਚੱਲਦਾ ਬ్రో, ਹੁਣ ਕੱਟ ਕੇ ਆਇਆ ਵਾ।
ਤੁਹਾਨੂੰ ਮਿਲੀ ਕੋਈ ਇਦਾਂ ਦੀ ਜਿਹੜੀ ਮਤਲਬ ਇਦਾਂ Black Mail ਕਰਦੀ ਹੋਵੇ?
ਨਹੀਂ ਬ్రో, ਆਪਾਂ ਕਰਦੇ ਹੀ ਨਹੀਂ ਏਦਾਂ ਦਾ ਕੰਮ।
ਨਹੀਂ, ਕਈ ਹੁੰਦੀਆਂ ਨੇ ਜਿਹੜੀਆਂ Black Mail ਕਰਦੀਆਂ ਨੇ, ਉਹ ਤੁਹਾਨੂੰ ਇਦਾਂ ਦੀ।
ਨਹੀਂ ਨਹੀਂ ਬ్రో, ਆਪਾਂ ਨੂੰ ਆਪਾਂ ਅ, ਦੇਖੋ ਇੰਨਾ ਚਿਰ ਹੋ ਗਿਆ ਜੀ ਇੰਡਸਟਰੀ ਦੇ ਵਿੱਚ, ਆਪਾਂ ਨੂੰ ਪਤਾ ਲੱਗ ਜਾਂਦਾ ਕਿਹੜੀ ਕੁੜੀ ਕਿੱਦਾਂ ਦੀ, ਕਿਹੜੀ ਕਿੱਦਾਂ ਦੀ ਆ।
ਮੈਂ ਸੱਚੀ ਕਹਾਂ ਵੀ ਤੁਹਾਡੀ ਗੱਲਾਂ ਸੁਣ ਕੇ ਨਾ ਮੈਂ ਸੱਚੀ ਆਪ ਹੈਰਾਨ ਹੋ ਗਿਆ ਵੀ ਇੰਨਾ ਸਭ ਕੁਝ ਵੀ ਚੱਲਦਾ।
ਹੂੰ।
ਵੀ ਨਹੀਂ ਤਾਂ ਅਗਰ ਕੋਈ ਕੁੜੀ ਰੋ ਪਿੱਟ ਕੇ ਕਿਸੇ ਦੇ ਅੱਗੇ ਕਹਿ ਦੇਵੇ ਵੀ ਇਹਨੇ ਮੇਰੀ ਵੀਡੀਓ ਬਣਾਈ ਹੈ, ਇੱਦਾਂ ਕੀਤਾ, ਤਾਂ ਫਿਰ ਉਹਦੇ ਤੇ ਤਾਂ ਸਿੱਧੇ ਪਰਚੇ ਨੇ ਬੰਦੇ ਤੇ, ਕਿਉਂਕਿ ਸੁਣਵਾਈ ਹੈ ਨਹੀਂ ਗੀ।
ਹਾਂਜੀ ਹਾਂਜੀ ਹਾਂਜੀ
ਤੇ ਜੇ ਬਾਅਦ ਚ ਪਤਾ ਲੱਗ ਜਾਵੇ ਵੀ ਸਾਰੀ ਗਲਤੀ ਕੁੜੀ ਦੀ ਆ ਜਾਂ ਕੁੜੀ ਨੇ ਆਪ।
ਹਾਂਜੀ। ਕਿਉਂ ਵੀ ਵੀਰੇ, ਦੱਸਿਆ ਤਾਂ ਸੀਗਾ ਵੀ ਆਪਣੀ ਪੰਜਾਬ ਪੁਲਿਸ ਮੰਨਦੀ ਨਹੀਂ ਮੁੰਡੇ ਦੀ ਗਲਤੀ, ਅਹ ਕੁੜੀ ਦੀ ਗਲਤੀ ਤਾਂ ਮੰਨਦੀ ਨਹੀਂ ਹੈਗੀ, ਹਰ ਗਲਤੀ ਮੁੰਡੇ ਦੀ, ਹਰ ਗਲਤੀ ਮੁੰਡੇ ਦੀ। ਹੁਣ ਦੇਖੋ ਜੇ ਬਾਜ਼ਾਰ 'ਚ ਕਿਸੇ ਨਾਲ ਲੜਾਈ ਵੀ ਹੁੰਦੀ ਆ, ਕੁਛ ਵੀ ਹੁੰਦਾ, ਜੇ ਉਹਦੇ ਨਾਲ ਮੁੰਡੇ ਦੇ ਨਾਲ ਕੁੜੀ ਖੜੀ ਆ ਤਾਂ ਗਲਤੀ ਸਾਰੀ ਮੁੰਡੇ ਦੀ ਹੋਣੀ ਆ, ਵੀ ਕੁੜੀ ਵਾਲਿਆਂ ਦੀ ਨਹੀਂ ਹੋਣੀਗੀ। ਹੁਣ ਕਈ ਵੀਰੇ ਕੁੜੀਆਂ ਘਰੋਂ ਭੱਜ ਜਾਂਦੀਆਂ ਵਾ, ਚਲੋ ਇਹ ਗੱਲ ਨਹੀਂ ਕਰਨੀ, ਫਿਰ ਗਲਤੀ ਕਿਹਦੀ ਹੁੰਦੀ ਹੈ? ਮੁੰਡਾ ਭਜਾ ਕੇ ਲੈ ਗਿਆ। ਵੀ ਮੁੰਡਾ ਕਿ ਸ਼ਕਤੀਮਾਨ ਸੀ ਜਿਹੜਾ ਉਡਾ ਕੇ ਲੈ ਗਿਆ ਕੁੜੀ ਨੂੰ? ਕੁੜੀ ਦੀ ਮਰਜ਼ੀ ਸੀ ਤਾਂ ਆਪ ਗਈ ਆ ਉਹ।
ਬਿਲਕੁਲ।
ਹਾਂਜੀ।
ਤੁਸੀਂ ਵੀ ਜਿਹੜੀਆਂ ਕੁੜੀਆਂ ਕਦੀ ਤੁਹਾਨੂੰ ਇੱਦਾਂ ਟੱਕਰਦੀਆਂ ਨੇ, ਜਿਹੜੀਆਂ ਕਹਿੰਦੀਆਂ ਨੇ ਵੀ ਸਾਡੇ ਨਾਲ ਕੰਪਰੋ ਕਰ ਲਓ, ਅਸੀਂ ਸਾਨੂੰ ਕੰਮ ਦਿਓ, ਟੱਕਰਦੀਆਂ ਨੇ ਤੁਹਾਨੂੰ, ਫਿਰ ਤੁਹਾਡਾ ਕੀ ਜਵਾਬ ਹੁੰਦਾ?
ਹਾਂਜੀ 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 ਵੀਰੇ। ਹਾਂਜੀ। ਆਪਣਾ ਨਾਂ ਵੀਰੇ?
ਸਿੱਧੀ ਨਾ।
ਨਾ, ਕਿਉਂਕਿ ਆਪਣੇ ਘਰੇ ਭੈਣ ਆ, ਆਪਾਂ ਕਿਸੇ ਦੀ ਨਾਲ ਕੁੜੀ ਦੇ ਨਾਲ ਕਿਉਂ ਕਰੀਏ?
ਤੇ ਕੀ
ਕਿਉਂਕਿ ਉਹਦੀ ਪਤਾ ਨਹੀਂ ਕੀ ਮਜਬੂਰੀ ਹੋ ਗਈ ਜਿਹੜੀ ਕਹਿੰਦੀ ਪਈ ਆ ਵੀ ਆਪਾਂ ਕੰਮ ਦੇ ਦਈਦਾ ਵਾ ਕੁੜੀ ਨੂੰ ਵਧੀਆ ਤਰੀਕੇ ਦਾ ਵੀ।
ਬਿਲਕੁਲ ਕੀ ਇੱਕ ਮੈਸੇਜ ਦੇਣਾ ਚਾਹੋਗੇ ਉਹਨਾਂ ਭੈਣਾਂ ਨੂੰ ਜਾਂ ਉਹਨਾਂ ਛੋਟੀਆਂ ਕੁੜੀਆਂ ਨੂੰ ਵੀ ਜਿਹੜੀਆਂ ਆਉਣਾ ਚਾਹੁੰਦੀਆਂ ਨੇ ਲਾਈਨ ਦੇ ਵਿੱਚ ਤੇ ਉਹਨਾਂ ਦਾ ਇਹੀ ਹੈ ਵੀ ਬਸ ਆਪਾਂ ਤਾਂ ਮਾਡਲ ਹੀ ਬਣਨਾ?
ਮੈਂ ਤਾਂ ਇਹੀ ਪ੍ਰੈਫਰ ਕਰੂੰਗਾ ਵੀ ਮਤਲਬ ਕਿ ਜੇ ਤੁਸੀਂ ਮਾਡਲਿੰਗ ਲਾਈਨ 'ਚ ਆਉਣਾ ਚਾਹੁੰਦੇ ਹੋ ਤਾਂ ਆਪਣੇ ਪੇਰੈਂਟਸ ਨੂੰ, ਘਰਦਿਆਂ ਨੂੰ, ਕਿਸੇ ਨੂੰ ਵੀ ਆਪਣੇ ਨਾਲ ਲੈ ਕੇ ਆਓ। ਜੇ ਤੁਸੀਂ ਇਕੱਲੇ ਹੋ ਤਾਂ ਨਾ ਆਓ। ਜੇ ਤੁਹਾਨੂੰ ਕਹਿੰਦਾ ਕੋਈ ਮਤਲਬ ਕਿ ਨਾਈਟ ਦਾ ਸ਼ੂਟ ਆ ਤਾਂ ਆਪਣੇ ਪੇਰੈਂਟਸ ਨੂੰ ਤੁਸੀਂ ਪੱਕਾ ਨਾਲ ਰੱਖੋ।
ਚਲੋ, ਬਹੁਤ ਬਹੁਤ ਸ਼ੁਕਰੀਆ ਨਿੱਕੂ ਬਾਜੀ ਵੀ, ਵਧੀਆ ਲੱਗਿਆ ਤੁਹਾਨੂੰ ਮਿਲ ਕੇ ਤੇ ਅੱਜ ਦੀ ਗੱਲਬਾਤ ਬਹੁਤ ਵਧੀਆ ਰਹੀ।
ਹਾਂਜੀ ਹਾਂਜੀ, thank you.
ਧੰਨਵਾਦ ਭਾਜੀ ਤੁਹਾਡਾ, ਸਤਿ ਸ਼੍ਰੀ ਅਕਾਲ ਭਾਜੀ। ਮੈਂ ਵੀ ਕੋਈ ਗੱਲ ਕਹਿਣਾ ਚਾਹੂੰਗਾ ਵੀ ਲਾਈਫ ਦੇ ਵਿੱਚ ਨਾ ਸਾਨੂੰ ਆਪਣੇ ਕਰਮ ਚੰਗੇ ਕਰਨੇ ਚਾਹੀਦੇ, ਕਿਉਂਕਿ ਲਾਈਫ ਨਾ ਯਾਰ ਸਾਡੀ ਇੱਕ ਹੈ ਔਰ ਇਸ ਇੱਕ ਲਾਈਫ ਦੇ ਵਿੱਚ ਨਾ ਜਾਣੇ ਅਸੀਂ ਕਿੰਨੀ ਹੀ ਚੀਜ਼ਾਂ ਦੇ ਉੱਤੇ, ਕਿੰਨੀਆਂ ਚੀਜ਼ਾਂ ਉੱਤੇ ਮਿਹਨਤ ਕਰਦੇ ਹਾਂ। ਮੈਂ ਇਹ ਨਹੀਂ ਕਹਿੰਦਾ ਮਾਡਲਿੰਗ ਲਾਈਨ ਬਹੁਤ ਗਲਤ ਹੈ, ਪਰ ਮਾਡਲਿੰਗ ਲਾਈਨ ਬਹੁਤ ਸਹੀ ਵੀ ਨਹੀਂ ਹੈਗੀ। ਮੈਂ ਆਲਰੇਡੀ ਇੱਕ ਪੋਡਕਾਸਟ ਕਰ ਚੁੱਕਿਆ ਪਹਿਲਾਂ ਵੀ ਇਸ ਬਾਰੇ, ਇਸ ਟੌਪਿਕ ਤੇ ਗੱਲ ਕਰ ਚੁੱਕੇ ਆਪਾਂ, ਕਿਉਂਕਿ ਜਿਹੜੀਆਂ ਕੁਝ ਸਾਊ ਕੁੜੀਆਂ ਨੇ, ਮੈਂ ਸਾਰੀਆਂ ਕੁੜੀਆਂ ਨੂੰ ਗਲਤ ਨਹੀਂ ਕਹਿੰਦਾ, ਸਾਰੀ ਸਾਰੀਆਂ ਕੁੜੀਆਂ ਸਾਊ ਵੀ ਨਹੀਂ ਹੁੰਦੀਆਂ, ਬਟ ਹਾਂ ਮੈਂ ਇਹ ਗੱਲ ਕਹੂੰਗਾ ਵੀ ਜਿਹੜੀ ਕੁੜੀਆਂ ਘਰੋਂ ਪੈਸੇ ਕਮਾਉਣ ਵਾਸਤੇ ਨਿਕਲਦੀਆਂ ਨੇ ਨਾ, ਉਹਨਾਂ ਦਾ ਇਸ ਲਾਈਨ ਦੇ ਵਿੱਚ ਬਹੁਤ ਯੂਜ਼ ਕੀਤਾ ਜਾਂਦਾ। ਜਿੱਦਾਂ ਕਿ ਸਾਨੂੰ ਨਿੱਕੂ ਭਾਜੀ ਨੇ ਵੀ ਦੱਸਿਆ ਵੀ ਕੁੜੀਆਂ ਦੇ ਨਾਲ ਕਿੰਨਾ ਮਾੜਾ, ਕਿੰਨਾ ਕੁਝ ਮਾੜਾ ਹੁੰਦਾ, ਐਂਡ ਕਈ ਕੁੜੀਆਂ ਨੂੰ ਤਾਂ Black Mail ਤੱਕ ਕੀਤਾ ਜਾਂਦਾ, ਹਾਰ ਕੇ ਕੁੜੀਆਂ ਸੁਸਾਈਡ ਕਰ ਲੈਂਦੀਆਂ ਨੇ। ਵੀ ਤੁਸੀਂ ਕੋਈ ਵੀ ਕੰਮ ਕਰੋ, ਆਪ ਦਾ ਉਹਦੇ ਤੇ ਸਭ ਤੋਂ ਪਹਿਲਾਂ ਆਪਣੀ ਸੇਫਟੀ ਨੂੰ ਧਿਆਨ ਰੱਖ ਕੇ ਨਾ ਫਿਰ ਕਰੋ। ਤੇ ਯਾਰ ਮੈਂ ਇਦਾਂ ਦੇ ਖਾਸ ਪੋਡਕਾਸਟ ਲੈ ਕੇ ਫਿਰ ਤੋਂ ਹਾਜ਼ਰ ਹੁੰਦਾ ਰਹੂੰਗਾ। ਤੁਹਾਨੂੰ ਚੈਲੰਜ ਦੇ ਕੇ ਜਾ ਰਿਹਾ, ਨੈਕਸਟ ਪੋਡਕਾਸਟ ਕਿਹੜੇ ਟੌਪਿਕ ਤੇ ਚਾਹੀਦਾ ਹੈ ਕਮੈਂਟ ਵਿੱਚ ਦੱਸੋ। ਜਿਹਦਾ ਕਮੈਂਟ ਸਭ ਤੋਂ ਪਹਿਲਾਂ ਆਏਗਾ ਉਹਦਾ ਕਮੈਂਟ ਪਿਨ ਕੀਤਾ ਜਾਏਗਾ, ਲਾਈਕ ਕੀਤਾ ਜਾਏਗਾ, ਰਿਪਲਾਈ ਵੀ ਕੀਤਾ ਜਾਏਗਾ ਉਹਦੇ ਕਮੈਂਟ ਨੂੰ, ਤੇ ਉਸ ਤੋਂ ਬਾਅਦ ਨੈਕਸਟ ਟੌਪਿਕ ਉਸੇ ਕਮੈਂਟ ਨੇ ਜਿਹੜਾ ਦਿੱਤਾ ਹੋਏਗਾ ਨਾ ਟੌਪਿਕ, ਉਸ ਟੌਪਿਕ ਤੇ ਕੀਤਾ ਜਾਏਗਾ। ਤੇ ਮੈਨੂੰ ਦਿਓ ਇਜਾਜ਼ਤ ਔਰ ਮੈਂ ਮਿਲਾਂਗਾ ਫਿਰ ਤੋਂ। ਸਤਿ ਸ਼੍ਰੀ ਅਕਾਲ, ਧੰਨਵਾਦ।